ਰਾਜਸਥਾਨ ਦੇ ਵਿੱਚ ਧਰਤੀ ਧੱਸੀ ਹੈ, ਜਿੱਥੇ ਵੱਡਾ ਖੱਡਾ ਹੋਇਆ ਬਾਈ ਜੀ, ਉੱਥੇ ਪਹੁੰਚੇ ਆਪਾਂ। ਇੱਕ ਵੱਡਾ ਕਾਰਨ ਪਤਾ ਲੱਗਿਆ ਸਾਨੂੰ ਕਿ ਇਹ ਧਰਤੀ ਜਿਹੜਾ ਧਸਣ ਦਾ, ਇਹ ਖੱਡਾ ਹੋਣ ਦਾ ਵੱਡਾ ਹੋਲ ਹੋਇਆ ਜਿਹੜਾ ਬਹੁਤ ਵੱਡਾ। ਆਪਾਂ ਉਹ ਉੱਪਰ ਚੜ੍ਹ ਕੇ ਵੀ ਤੁਹਾਨੂੰ ਦਿਖਾਵਾਂਗੇ, ਏਰੀਆ ਵੀ ਪੂਰਾ ਦਿਖਾਵਾਂਗੇ ਤੇ ਸਾਰਾ ਗੱਲਬਾਤ ਕਰਾਂਗੇ ਕਾਰਨ ਵੀ, ਕਿਉਂਕਿ ਉਸ ਸਾਈਡ ਪ੍ਰਸ਼ਾਸਨ ਬੈਠਾ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਜਿਹੜਾ ਉਹਨਾਂ ਨੇ ਗੱਲਬਾਤ ਸਾਨੂੰ ਦੱਸੀ ਹੈ ਖੁਦ ਆਪ ਪ੍ਰਸ਼ਾਸਨ ਨੇ, ਸੋ ਉਹੀ ਇੱਥੇ ਦੱਸ ਦਈਏ ਦੋਸਤੋ। ਵੈਸੇ ਧਾਰਾ 144 ਜਿਹੜੀ ਲਾਗੂ ਹੈ, ਇਕੱਠ ਦਾ ਹੋਣਾ ਮਨ੍ਹਾ ਹੈ। ਤੇ ਚਲੋ ਪਹਿਲਾਂ ਅਸੀਂ ਗੱਲਬਾਤ ਕੀਤੀ, ਪਰਮਿਸ਼ਨ ਲਈ ਉਹਨਾਂ ਤੋਂ, ਤੇ ਉਸ ਤੋਂ ਬਾਅਦ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਤੇ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਵੀਡੀਓ ਤੇ ਵਿਚਾਰ ਕਰਨ ਵਾਲੀ ਗੱਲਬਾਤ ਹੈ, ਕਿਉਂਕਿ ਇੰਨਾ ਵੱਡਾ ਖੱਡਾ ਹੋਣਾ ਹਨਾ, ਇਹ ਬਹੁਤ ਤਬਾਹੀ ਦੇ ਸੰਕੇਤ ਮੰਨੇ ਜਾਂਦੇ ਨੇ ਹਨਾ, ਵੀ ਤਬਾਹੀ ਹੋਣ ਵਾਲੀ ਹੈ, ਠੀਕ ਹੈ, ਇਹ ਉਹ ਚੀਜ਼ ਹੈ। ਤਾਂ ਦੋਸਤੋ, ਮੈਂ ਥੋੜ੍ਹਾ ਜਿਹਾ ਇੱਥੇ ਤੁਹਾਨੂੰ ਸਾਰੀ ਉਹ ਗੱਲਬਾਤ ਵੀ ਦੱਸੂਗਾ ਵੀ ਇਹਦਾ ਜਿਹੜਾ ਇੱਥੇ ਦੇ ਲੋਕਲ ਲੋਕ ਨੇ ਉਹਨਾਂ ਦਾ ਕੀ ਮੰਨਣਾ ਹੈ, ਤੇ ਇਹਦਾ ਆਪਾਂ ਸਾਇੰਟੀਫਿਕ ਵਿਊ ਵੀ ਆਪਾਂ ਲਵਾਂਗੇ, ਆਪਾਂ ਉਹ ਗੱਲਬਾਤ ਵੀ ਕਰਾਂਗੇ ਕਿ ਇਹਦਾ ਹੋਰ ਦੂਜਾ ਕਾਰਨ ਕੀ ਹੋ ਸਕਦਾ, ਕਿਉਂਕਿ ਜਿਹੜੀ ਸਾਨੂੰ ਇੱਥੋਂ ਪਤਾ ਲੱਗਿਆ ਕਾਰਨ ਵੱਡਾ, ਸਭ ਤੋਂ ਪਹਿਲਾਂ ਆਪਾਂ ਉਹ ਤੇ ਚਰਚਾ ਕਰਾਂਗੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜਿਹੜੀ ਵੀਡੀਓ ਹੈ ਨਾ, ਇਹ ਹਰੇਕ ਮੋਬਾਈਲ, ਹਰੇਕ ਘਰ ਦੇ ਵਿੱਚ, ਹਰੇਕ ਮੋਬਾਈਲ 'ਚ ਜਾਣੀ ਚਾਹੀਦੀ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਪਾਂ ਜਿਹੜੇ ਆਪਦੇ ਆਪ ਨੂੰ ਬਿਲਕੁਲ ਤਬਾਹੀ ਦੇ ਨੇੜੇ ਲਿਜਾਈ ਜਾਂਦੇ ਹਾਂ। ਦੋਸਤੋ, ਆਪ ਦੇਖ ਲਓ, ਆਲੇ ਦੁਆਲੇ ਟਿੱਬੇ ਟਿੱਬੇ ਨੇ। ਮੈਂ ਉੱਪਰ ਚੜ੍ਹ ਕੇ ਵੀ ਦਿਖਾਊਂ ਥੋੜ੍ਹਾ ਜਿਹਾ ਵਿਊ। ਕੋਈ ਗੱਲ ਨਹੀਂ ਜੇ ਵੀਡੀਓ ਲੰਬੀ ਹੋ ਗਈ, ਕੋਈ ਉਹ ਨਾ ਕਰਿਓ, ਥੋੜ੍ਹੀ ਨਾ ਲੰਬੀ ਹੋ ਸਕਦੀ ਹੈ, ਕਿਉਂਕਿ ਮੈਂ ਵਿਸਤਾਰ 'ਚ ਦੱਸੂਗਾ ਤੁਹਾਨੂੰ ਸਾਰੀ ਗੱਲਬਾਤ। ਕਹਿੰਦੇ ਇਹ ਜਦੋਂ ਇਹ ਖੱਡਾ ਹੋਇਆ ਅੱਜ ਤੋਂ ਤਕਰੀਬਨ 10-15 ਦਿਨ ਪਹਿਲਾਂ। ਤਾਂ ਦੋਸਤੋ, ਇਹਦਾ ਸਭ ਤੋਂ ਪਹਿਲਾਂ ਆਪਾਂ ਸਾਇੰਟੀਫਿਕ ਵਿਊ ਗੱਲਬਾਤ ਕਰਾਂਗੇ ਵੀ ਸਾਇੰਟੀਫਿਕ ਵਿਊ ਕੀ ਹੈ ਇਹਦਾ। ਸਾਇੰਟੀਫਿਕ ਵਿਊ ਇਹ ਹੈ ਵੀ ਜਿਹੜਾ ਪਾਣੀ ਦੀਆਂ ਪਰਤਾਂ ਨੇ, ਆਪਾਂ ਪਾਣੀ ਕੱਢ ਰਹੇ ਹਾਂ ਧਰਤੀ ਦੇ ਵਿੱਚੋਂ, ਉਹ ਪਾਣੀ ਕੱਢਣ ਦੇ ਨਾਲ ਉਹਦਾ ਕਾਰਨ ਉਹ ਜਿਹੜੀ ਪਾਣੀ ਵਾਲੀ ਪਰਤ ਆ ਉਹ ਥੱਲੋਂ ਖਾਲੀ ਹੋ ਗਈ ਤੇ ਉਸ ਤੋਂ ਬਾਅਦ ਇਹ ਜਿਹੜੀ ਧਰਤੀ ਆ ਥੱਲੇ ਜਾਣੀ ਸ਼ੁਰੂ ਹੋ ਗਈ। ਸਾਇੰਟੀਫਿਕ ਵਿਊ ਤਾਂ ਇਹਦਾ ਇਹ ਹੈ, ਪਰ ਜਿਹੜੇ ਇੱਥੇ ਲੋਕਾਂ ਦਾ ਮੰਨਣਾ ਉਹ ਇਹ ਹੈ ਦੋਸਤੋ ਕਿ ਇੱਥੇ ਨਾ ਭੈਰੋਨਾਥ ਦਾ ਮੰਦਿਰ ਸੀ, ਬਾਬਾ ਭੈਰੋ ਹੁੰਦਾ ਜਿਹੜਾ, ਉਹਦਾ ਮੰਦਿਰ ਸੀ। ਤੇ ਭੈਰੋਨਾਥ ਦਾ ਮੰਦਿਰ ਜਿਹੜਾ ਉਹ ਲੋਕਾਂ ਨੇ ਕੀ ਕਰਿਆ, ਇੱਥੋਂ ਮੰਦਿਰ ਬਣਾਇਆ ਨਹੀਂ। ਜਿਹੜਾ ਇੱਥੇ ਦੇ ਲੋਕਾਂ ਦਾ ਮੰਨਣਾ ਹੈ ਕਿ ਇੱਥੇ ਮੰਦਿਰ ਸੀ ਪਹਿਲਾਂ ਕੋਈ, ਉਹ ਮੰਦਿਰ ਇਹਨਾਂ ਨੇ ਬਣਾਇਆ ਨਹੀਂ, ਜਾਂ ਉਹ ਮੰਦਿਰ ਮਤਲਬ ਚੱਕ ਚੁੱਕਤਾ ਜਾਂ ਕੁਛ ਇਸ ਤਰ੍ਹਾਂ ਦੀ ਗੱਲ ਦੱਸ ਰਹੇ ਨੇ ਕਿ ਉਹਦੀ ਜਿਹੜੀ ਮੰਦਿਰ ਦੀ, ਮਤਲਬ ਕਿ ਉਹ ਬਾਬੇ ਭੈਰੋਨਾਥ ਦੀ, ਜਿਹੜਾ ਕਾਲੀ ਮਾਤਾ ਦੇ ਨਾਲ ਹੁੰਦੇ ਨੇ ਭੈਰੋ ਜੀ, ਉਹਨਾਂ ਦੀ ਮਤਲਬ ਕਿ ਕੁਦ੍ਰਿਸ਼ਟੀ ਕਹਿ ਲਓ, ਚਾਹੇ ਉਹਨਾਂ ਦਾ ਪ੍ਰਕੋਪ ਕਹਿ ਲਓ, ਕਿ ਉਹਦੇ ਕਾਰਨ ਜਿਹੜਾ ਇਹ ਵੱਡਾ ਖੱਡਾ ਤੇ ਧਰਤੀ ਧੱਸੀ ਹੈ। ਤੇ ਹੁਣ ਇਹ ਕਿਹਾ ਜਾ ਰਿਹਾ, ਪ੍ਰਸ਼ਾਸਨ ਨੇ ਸਾਨੂੰ ਇਹ ਗੱਲ ਦੱਸੀ ਹੈ ਜਿਹੜੀ ਮੈਂ ਹੁਣ ਦੱਸ ਰਿਹਾ ਤੁਹਾਨੂੰ, ਕਿ ਪ੍ਰਸ਼ਾਸਨ ਕਹਿ ਰਿਹਾ ਕਿ ਹੁਣ ਪਹਿਲਾਂ ਇੱਥੇ ਮੰਦਿਰ ਬਣੂਗਾ, ਉਸ ਤੋਂ ਬਾਅਦ ਮੰਦਿਰ ਬਣਨ ਤੋਂ ਭੈਰੋ ਜੀ ਦਾ ਮੰਦਿਰ ਬਣੂਗਾ, ਕਿਉਂਕਿ ਇੱਥੇ ਨਾਲ ਕਾਲੀ ਜੀ ਦਾ ਮੰਦਿਰ ਹੈ, ਇਧਰ ਨਾਲ ਹੀ ਕਾਲੀ ਜੀ ਦਾ ਮੰਦਿਰ ਆ, ਭੈਰੋਂ ਦਾ ਮੰਦਿਰ ਇੱਥੇ ਬਣੂਗਾ, ਉਸ ਤੋਂ ਬਾਅਦ ਇਹ ਖੱਡੇ ਨੂੰ ਬੰਦ ਕੀਤਾ ਜਾਊਗਾ। ਪਹਿਲਾਂ ਇੱਥੇ ਕਾਲੀ ਦਾ ਆਪਣਾ ਭੈਰੋਨਾਥ ਦਾ ਮੰਦਿਰ ਬਣੂ ਤੇ ਨਾਲ ਕਾਲੀ ਮਾਤਾ ਦਾ ਵੀ ਬਣਾ ਸਕਦੇ ਨੇ। ਤਾਂ ਦੋਸਤੋ ਇਹ ਹੈ। ਤੇ ਬਾਕੀ ਆਜੋ, ਮੈਂ ਤੁਹਾਨੂੰ ਉਧਰੋਂ ਵੀ ਥੋੜ੍ਹਾ ਜਿਹਾ ਦਿਖਾ ਦਿੰਦਾ ਵੀ ਆਪਾਂ ਖੜ੍ਹੇ ਕਿੱਥੇ ਹੋਏ ਆ ਉਹ ਚੀਜ਼। ਤੇ ਆਜੋ ਫਿਰ, ਥੋੜ੍ਹਾ ਜਿਹਾ ਵਿੱਚੋਂ ਕੀ ਸਿਸਟਮ ਹੈ ਮੈਂ ਥੋੜ੍ਹਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਜਿੰਨਾ ਆਪਾਂ ਲਵੇ ਜਾਵਾਂਗੇ ਉਹ ਲਵੇ ਤੋਂ ਵਿਊ ਨਹੀਂ ਬਣਦਾ। ਉਹ ਅਗਰ ਆਪਾਂ ਥੋੜ੍ਹਾ ਬਹੁਤਾ ਦਿਖਾਵਾਂਗੇ ਵੀ ਤੁਹਾਨੂੰ ਨਾ, ਤੇ ਮੈਂ ਕੋਸ਼ਿਸ਼ ਕਰਦਾ। ਉਹ ਸੜਕ ਤੁਸੀਂ ਦੇਖ ਸਕਦੇ ਹੋ। ਇਹ
ਜ਼ੂਮ ਕਰਕੇ ਸੜਕ ਦਿਖਾ ਦੇ।
ਵਿੱਚ ਧੱਸੀ ਹੋਈ ਹੈ ਜੀ। ਆਹ ਵਿੱਚ ਧੱਸੀ ਹੋਈ ਸੜਕ ਦੇਖ ਲਓ ਤੁਸੀਂ।
ਦਰਖਤ ਵੀ ਹੈ ਵਿੱਚ।
ਹਾਂ, ਵਿੱਚ ਦਰਖਤਾਂ ਦੇ ਦਰਖਤ ਜਾ ਰਹੇ ਨੇ। ਹੁਣ ਇਹ ਹੈ ਕਿੱਥੇ, ਆਪਾਂ ਉਹ ਗੱਲ ਕਰ ਲੈਂਦੇ ਆ। ਦੋਸਤੋ, ਜੇ ਗੱਲ ਕਰੀਏ ਆਪਾਂ ਹੈ ਕਿੱਥੇ ਆ, ਇਹ ਹੈਗਾ ਜੀ ਆ ਸਹਿਜਰਾਸਰ, ਸਹਿਜਰਾਸਰ ਪਿੰਡ ਹੈ, SAHAJ, ਸਹਿਜ RASAR, ਸਹਿਜਰਾਸਰ, ਠੀਕ ਹੈ ਜੀ। ਉਹ ਪਿੰਡ ਆ। ਅੱਗੇ ਪਿੱਛੋਂ ਆਪਾਂ ਆਏ ਆ ਜੀ, ਜਦੋਂ ਆਪਾਂ ਜਾਂਦੇ ਆ ਆਪਣਾ ਸਰਦਾਰ ਸ਼ਹਿਰ ਤੋਂ, ਸਰਦਾਰ ਸ਼ਹਿਰ ਤੋਂ ਹਿਸਾਰ, ਤਾਰਾਨਗਰ, ਤਾਰਾਨਗਰ ਤੋਂ ਸਰਦਾਰ ਸ਼ਹਿਰ ਆਉਂਦਾ ਹੈ। ਸਰਦਾਰ ਸ਼ਹਿਰ ਤੋਂ ਜਦੋਂ ਆਪਾਂ ਲੂਣਕਰਨਸਰ ਨੂੰ ਜਾਂਦੇ ਆ ਤਾਂ ਰਾਸਤੇ ਦੇ ਵਿੱਚੋਂ ਇਹ ਵੱਡਾ ਜਿਹੜਾ ਉਹ ਆਉਂਦਾ, ਆਪਣਾ ਹਾਈਵੇ ਆਉਂਦਾ ਜਿਹੜਾ ਉੱਪਰ ਦੀ ਟੱਪਦਾ, ਜਿਹੜਾ ਕਿੱਥੋਂ ਦੀ ਜਾ ਰਿਹਾ ਉਹ, ਕਿੱਥੋਂ, ਆਪਣਾ ਡੱਬਵਾਲੀ ਤੋਂ।
ਹਾਂ, ਭਾਰਤਮਾਲਾ ਰੋਡ।
ਭਾਰਤਮਾਲਾ ਰੋਡ, ਉਹਦੇ ਥੱਲੋਂ ਦੀ ਆ ਕੇ ਥੋੜਾ ਜਿਹਾ ਅੱਗੇ ਟੱਪ ਕੇ ਇੱਕ ਪਿੰਡ ਦੇ ਵਿੱਚ ਦੀ ਰਾਸਤਾ ਜਿਹਾ ਮੁੜਦਾ ਹੈ। ਜੇ ਤੁਸੀਂ ਇਧਰੋਂ ਲੋਕੇਸ਼ਨ ਵੀ ਲਾਓਗੇ ਆਪਣਾ ਇਸ ਸਹਿਜਰਾਸਰ ਦੀ, ਤਾਂ ਸਹਿਜਰਾਸਰ ਵੜਨ ਤੋਂ ਪਹਿਲਾਂ ਹੀ ਤੁਹਾਨੂੰ ਇੱਥੇ ਖੱਡਾ ਮਿਲੂਗਾ। ਕਿਉਂਕਿ ਅਸੀਂ ਵੀ ਲੋਕੇਸ਼ਨ ਲਾਈ ਹੋਈ ਸੀ ਸਹਿਜਰਾਸਰ ਦੀ, ਸਾਨੂੰ ਰਾਸਤੇ ਦੇ ਵਿੱਚ ਹੀ ਮਿਲ ਗਿਆ, ਕਿਉਂਕਿ ਇਹ ਨਾਲ ਹੀ ਪਿੰਡ ਹੈ। ਆ ਇਧਰ ਨਾਲ ਹੀ ਪਿੰਡ ਰਹਿ ਗਿਆ ਇੱਥੇ।